ਲਓ ਵੀ ਸੱਜਣੋ, ਕਰੋ ਕੇਰਾਂ ਦਰਸ਼ਨ। ਆ ਕਾਂ ਦੇਖੋ, ਜਿਵੇਂ ਆਪਾਂ ਪਿਆਸੇ ਕਊਏ ਵਾਲੀ ਕਹਾਣੀ ਨਹੀਂ ਸੀ ਸੁਣੀ, ਇਹ ਤਾਂ ਸਾਲਾ ਉਹਨਾਂ ਤੋਂ ਵੀ ਟੱਪਿਆ ਹੋਇਆ ਆ। ਮਤਲਬ ਕਿ ਪੋਲੀਥੀਨ ਵਿਛਿਆ ਹੋਇਆ ਲਫਾਫਾ, ਉਹਦੇ ਵਿੱਚ ਆ ਬੇਲਾਂ ਲੱਗੀਆਂ ਹੋਈਆਂ ਨੇ ਮੋਗੇ ਜੇ ਕਰਕੇ। ਇਹ ਸਾਲਾ ਬੇਲ ਨੂੰ ਜੜਾਂ ਚੋਂ ਪੱਟਦਾ, ਪਤਾ ਨਹੀਂ ਉਹਦੇ ਵਿੱਚ ਚੁੰਝ ਮਾਰ ਕੇ ਕੀ ਕੱਢਦਾ, ਕੀ ਖਾਂਦਾ, ਪਤਾ ਨਹੀਂ ਤਾਂ ਉਹਦੇ ਵਿੱਚ ਕੋਈ ਮਾਊ ਮੂੰ ਆ, ਜਿਹੜੇ ਕੀੜੇ ਜੇ ਹੁੰਦੇ ਨੇ ਸੁੰਡ ਸੰਡ ਜੇ, ਉਹ ਖਾਂਦਾ, ਜਾਂ ਰੱਬ ਜਾਣੇ ਬੀ ਖਾਂਦਾ। ਪਰ ਬੀ ਤਾਂ ਉਹ ਪੂਰਾ ਬਣਿਆ ਤਣਿਆ ਹੀ ਆ, ਉਹ ਮਿੱਟੀ ਆ ਉਹਦੇ ਆਲੇ ਦੁਆਲੇ, ਉਹਨੂੰ ਤਾਂ ਤੋੜਦਾ ਨਹੀਂ। ਬੀਜ ਤਾਂ ਮੇਰਾ ਖਿਆਲ ਹੈ ਨਹੀਂ ਖਾਂਦਾ, ਉਹਦੇ ਵਿੱਚ ਕੋਈ ਮਾਊ ਆ ਜਾਂ ਕੋਈ ਜਾਨਵਰ ਆ ਜਿਹੜਾ ਇਹਦੀ ਖੁਰਾਕ ਆ, ਉਹਨੂੰ ਚੱਕ ਕੇ ਖਾਂਦਾ। ਇਹ ਤਾਂ ਸਾਲਾ ਯਾਰ ਇਸ ਹਿਸਾਬ ਨਾਲ ਬਹੁਤ ਨੁਕਸਾਨ ਕਰ ਦੂ ਬੰਦੇ ਦਾ, ਇਹ ਤਾਂ ਗਾਲ ਕੇ ਧਰ ਦੂ। ਇਹ ਤਾਂ ਮੈਨੂੰ ਲੱਗਦਾ ਇੱਕ ਡੇਢ ਮਿੰਟ ਦੇ ਵਿੱਚ ਪੰਜ ਸੱਤ ਬੇਲਾਂ ਪੱਟਤੀਆਂ। ਜੇ ਸਾਰੀ ਦਿਹਾੜੀ ਲੱਗਿਆ ਰਹੇ, ਇਹ ਤਾਂ ਮੇਰਾ ਖਿਆਲ ਆ ਵੀ ਕਿੱਲਾ ਸਾਬਤਾ ਸਬੂਤਾ ਪੱਟ ਕੇ ਬੰਦੇ ਦੇ ਹੱਥ 'ਚ ਫੜਾ ਦੂ। ਅਗਲਾ ਮੇਰੇ ਤੇਰੇ ਵਰਗਾ ਗੁਆਂਢੀਆਂ ਨਾਲ ਲੜਦਾ ਫਿਰੀ ਜਾਊਗਾ, ਮੇਰੀਆਂ ਕੋਈ ਬੇਲਾਂ ਪੱਟ ਗਿਆ। ਕੋਈ ਬੰਦਾ ਗੈਸ ਕਰ ਸਕਦਾ ਕਿ ਐਵੇਂ ਕਾਂ ਜਾਂ ਕੋਈ ਜਾਨਵਰ ਐਵੇਂ ਬੇਲਾਂ ਪੱਟੇ? ਹੈ ਵੀ ਜਿਹਨੂੰ ਆਪਾਂ ਪਹਾੜੀ ਕਾਂ ਕਹਿੰਦੇ ਹੁੰਦੇ ਆ, ਸਾਲਾ ਉਹ ਹੈ, ਆਰਾਮ ਨਾਲ ਫਿਰਦਾ, ਪੱਟ ਕੇ ਹੋ ਜਾਂਦਾ। ਦੇਖੋ ਕਿੱਦਾਂ ਦੇ ਸਿਸਟਮ ਨੇ, ਮੈਂ ਤਾਂ ਪਹਿਲੀ ਵਾਰ ਦੇਖਿਆ, ਕਿਸੇ ਨੇ ਵੀਡੀਓ ਭੇਜੀ। ਇਹ ਨਹੀਂ ਪਤਾ ਵੀ ਇਹ ਇੰਡੀਆ ਦੀ ਆ ਜਾਂ ਕਿਤੇ ਬਾਹਰ ਦੀ ਆ, ਇਹ ਤਾਂ ਰੱਬੇ ਜਾਣਦਾ। ਪਰ ਜਾਣੀ ਕਿ ਕਾਂ ਪੂਰਾ ਬੈਲੀ ਆ, ਲੱਗਦੀ ਬਾਹਰ ਦੀ ਆ। ਜਿਹੜਾ ਸਾਰਾ ਕਾਲਾ ਕਾਂ ਆ, ਉੱਥੇ ਹੀ ਹੁੰਦੇ ਨੇ ਸਾਰੇ ਕਾਲੇ ਕਾਂ ਤਾਂ।